ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਗਹਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਗਹਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਤਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ। ਬਿਨ ਸਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕੈਰੋਂ ਕਰਤੇ, ਦੁਰਯੋਧਨ ਸੇ ਪਾਈ। ਬਾਰਹ ਜੋਜਨ ਛਤਰ ਚਲੇ ਥਾ, ਦੇਹੀ ਕਿਰਚਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਬਾਸ਼ਾ ਸਿਉ ਕਰਤ ਠਗੌਰੇ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਦੁਰਬਾਸ਼ਾ ਸਿਉ ਕਰਤ ਠਗੌਰੇ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਬਾਦਸ਼ਾਹ ਦਰਵੇਸ਼, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ ਸਤਿਗੁਰਾਂ ਦੀ ਨਜ਼ਰ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਲੜੀਵਾਰ ਚੱਲ ਰਹੀ ਭਗਤ ਬਾਣੀ ਦੇ ਅੰਦਰ ਭਗਤ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਬਚਨ ਆਪ ਜੀ ਨੇ ਸਰਵਣ ਕੀਤੇ ਨੇ। ਇਹ ਪਵਿੱਤਰ ਬਚਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਧਨਾਸਰੀ ਰਾਗ ਦੇ ਅੰਦਰ ਅੰਕਿਤ ਕਰਨਾ ਕੀਤੇ ਨੇ, ਛੇ ਸੌ ਬਾਨਵੇਂ ਅੰਗ ਦੇ ਉੱਪਰ ਸੁਭਾਈਮਾਨ ਨੇ। ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਭਗਤ ਨਾਮਦੇਵ ਜੀ ਸਾਨੂੰ ਕੀ ਸਿੱਖਿਆ ਦੇ ਰਹੇ ਨੇ, ਕੀ ਸਮਝਾਉਣਾ ਚਾਹੁੰਦੇ ਨੇ, ਕਿਵੇਂ ਉਦਾਹਰਣਾਂ ਦਿੰਦੇ ਨੇ, ਉਹਨਾਂ ਦੇ ਵਿਚਾਰਾਂ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ 'ਚ ਮਨ ਬਿਰਤੀਆਂ ਇਕਾਗਰ ਕਰਕੇ ਹਾਜ਼ਰੀਆਂ ਲਵਾਈਏ। ਗੁਰਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮੰਗਲਾਚਰਨ ਦੇ ਰੂਪ ਦੇ ਅੰਦਰ ਬਚਨ ਲਿਖਦਿਆਂ ਹੋਇਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਹੇ ਪਰਿਪੂਰਨ ਪ੍ਰਭੂ ਪਰਮਾਤਮਾ ਜੀ, ਤੁਹਾਡੀ ਕਿਰਪਾ ਦੇ ਸਦਕਾ ਇਹ ਪਾਵਨ ਪਵਿੱਤਰ ਬਚਨ ਭਗਤ ਨਾਮਦੇਵ ਜੀ ਨੇ ਉਚਾਰਨ ਕੀਤੇ ਨੇ। guru granth sahib ji ਮਹਾਰਾਜ ਜੀ ਦੇ ਪਾਵਨ ਪਵਿੱਤਰ ਧਨਾਸਰੀ ਰਾਗ ਦੇ ਅੰਦਰ ਇਹ ਬਚਨ ਅੰਕਿਤ ਨੇ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ, ਭਗਤ ਨਾਮਦੇਵ ਜੀ ਦੇ ਦੁਆਰਾ ਉਚਾਰਨ ਹੋਏ ਇਹ ਪਵਿੱਤਰ ਬਚਨ ਨੇ। ਇਹਨਾਂ ਬਚਨਾਂ ਦੇ ਅੰਦਰ ਭਗਤ ਨਾਮਦੇਵ ਜੀ ਹੰਕਾਰ ਦੀ ਗੱਲ ਕਰਦੇ ਨੇ ਕਿ ਐ ਭਲਿਆ, ਤੂੰ ਕਿਸ ਚੀਜ਼ ਦਾ ਹੰਕਾਰ ਕਰਦਾ ਹੈ? ਜਿਨ੍ਹਾਂ ਨੇ ਹੰਕਾਰ ਕੀਤਾ ਉਹਨਾਂ ਦੀ ਗੱਲ ਉਦਾਹਰਣਾਂ ਦੇ ਦੇ ਕੇ ਸਾਨੂੰ ਸਮਝਾਉਂਦੇ ਨੇ ਕਿ ਤੁਸੀਂ ਕੀ ਉਹਨਾਂ ਦੇ ਨਾਲੋਂ ਵੱਡੇ ਜੋ ਜਾਂ ਉਹਨਾਂ ਤੋਂ ਜ਼ਿਆਦਾ ਸਮਰੱਥਾ ਰੱਖਦੇ ਹੋ, ਜਿਸ ਦੇ ਕਰਕੇ ਤੁਸੀਂ ਹੰਕਾਰ ਕਰ ਰਹੇ ਹੋ। ਹੰਕਾਰ ਦੇ ਨਾਲ ਕਿਸੇ ਨੇ ਵੀ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਾਪਤੀ ਨਹੀਂ ਕਰ ਪਾਉਣੀ, ਕਿਸੇ ਨੇ ਵੀ ਪਹੁੰਚ ਨਹੀਂ ਪਾਉਣਾ। ਤੇ ਇਸ ਕਰਕੇ ਆਪਣੇ ਜੀਵਨ ਨੂੰ ਸਾਰਥਕ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਅਪਣਾਓ। ਉਹਦੇ ਬਾਰੇ ਵਿੱਚ ਭਗਤ ਨਾਮਦੇਵ ਜੀ ਕੀ ਕੀ ਉਦਾਹਰਣਾਂ ਦਿੰਦੇ ਨੇ, ਉਹਨਾਂ ਨੂੰ ਵਿਚਾਰਨਾ ਹੈ। ਰਹਾਉ ਦੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋਂ, ਬਿਰਸ ਜਾਏ ਝੂਠੀ ਰਹਾਉ। ਭਗਤ ਨਾਮਦੇਵ ਜੀ ਕਹਿਣ ਲੱਗੇ, ਹਮਰੋ ਕਰਤਾ ਰਾਮ ਸਨੇਹੀ। ਕਹਿਣ ਲੱਗੇ, ਮੇਰਾ ਜਿਹੜਾ ਪ੍ਰਭੂ ਪਰਮਾਤਮਾ ਹੈ ਨਾ, ਮੇਰਾ ਜਿਹੜਾ ਕਰਤਾ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ, ਮੈਂ ਤੇ ਕੇਵਲ ਤੇ ਕੇਵਲ ਉਹਦੇ ਨਾਲ ਸਨੇਹ ਪਾਇਆ ਹੋਇਆ ਹੈ, ਉਹਦੇ ਨਾਲ ਪ੍ਰੀਤ ਪਾਈ ਹੋਈ ਹੈ। ਮੈਂ ਸਾਰੀ ਉਮਰ ਉਸ ਪਰਮਾਤਮਾ ਨੂੰ ਧਿਆਉਣਾ ਧਿਓ ਧਿਆ ਰਿਹਾ ਹਾਂ ਜਾਂ ਧਿਆਉਣਾ ਚਾਹੁੰਦਾ ਹਾਂ ਜਾਂ ਧਿਆਉਂਦਾ ਰਹਾਂਗਾ, ਕਿਉਂਕਿ ਹਮਰੋ ਕਰਤਾ ਰਾਮ ਸਨੇਹੀ। ਕਾਹੇ ਰੇ ਨਰ ਗਰਬ ਕਰਤ ਹੂੰ। ਕਹਿੰਦੇ ਐ ਇਨਸਾਨ, ਐ ਭੋਲਿਆ ਪੁਰਖਾ, ਕਾਹਦੇ ਵਾਸਤੇ ਤੂੰ ਹੰਕਾਰ ਕਰਦਾ? ਇਸ ਸਰੀਰ ਦਾ ਕਾਹਦੇ ਵਾਸਤੇ ਹੰਕਾਰ ਕਰਦਾ? ਕਾਹੇ ਰੇ ਨਰ ਗਰਬ ਕਰਤ ਹੂੰ। ਗਰਬ ਤੋਂ ਭਾਵ ਹੈ ਹੰਕਾਰ, ਨਰ ਤੋਂ ਭਾਵ ਹੈ ਇਨਸਾਨ। ਕਹਿਣ ਲੱਗੇ, ਐ ਇਨਸਾਨ, ਤੂੰ ਕਾਹਦੇ ਵਾਸਤੇ, ਕਿਸ ਚੀਜ਼ ਦੇ ਉੱਤੇ ਹੰਕਾਰ ਕਰਦਾ ਪਿਆ? ਬਿਨਸ ਜਾਏ ਝੂਠੀ ਦੇਹੀ। ਕਹਿਣ ਲੱਗੇ, ਜਿਹੜਾ ਸਰੀਰ ਹੈ ਨਾ, ਇਹ ਬਿਨਸਣ ਵਾਲਾ ਹੈ। ਇਹ ਜਿਹੜੇ ਦੇਹੀ ਹੈ, ਜਿਹੜੀ ਕਾਇਆ ਹੈ, ਪਤਾ ਨਹੀਂ ਕਿਹੜੇ ਵੇਲੇ ਇਹਦੇ ਵਿੱਚੋਂ ਆਤਮਾ ਨਿਕਲ ਜਾਣੀ ਹੈ। ਪੰਜ ਭੂਤਿਕ ਦੇਹੀ ਇੱਥੇ ਢੇਰੀ ਦੀ ਢੇਰੀ ਬਣ ਕੇ ਰਹਿ ਜਾਣੀ ਹੈ। ਕਿਸੇ ਨੇ ਬਾਤ ਨਹੀਂ ਪੁੱਛਣੀ, ਕਿਸੇ ਨੇ ਬਾਂਹ ਫੜ ਕੇ ਉਠਾ ਨਹੀਂ ਲੈਣਾ, ਇਹ ਇੱਥੇ ਦੀ ਇੱਥੇ ਢੇਰੀ ਬਣ ਕੇ ਰਹਿ ਜਾਣਾ। ਫਿਰ ਕਾਹਦੇ ਉੱਤੇ ਹੰਕਾਰ ਕਰਦਾ? ਅਸੀਂ ਸਾਰੇ ਕੰਮ ਹੰਕਾਰ ਕਰਕੇ ਕਰਦੇ ਹਾਂ ਨਾ। ਡੀਂਗਾਂ ਜਿੰਨੀਆਂ ਹਿੱਕਦੇ ਹੰਕਾਰ ਕਰਕੇ ਮਾਰਦੇ ਹਾਂ। ਅਸੀਂ ਹਰ ਚੀਜ਼ ਦੇ ਉੱਤੇ ਹੰਕਾਰ ਕਰਕੇ, ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਦੇਖੋ ਸਤ ਸੰਗਤ ਦੇ ਵਿੱਚ ਆਣ ਕੇ ਚਾਰ ਵਿਕਾਰ ਨਹੀਂ ਪਾਉਂਦੇ, ਕਾਮ, ਕ੍ਰੋਧ, ਲੋਭ, ਮੋਹ। ਲੇਕਿਨ ਸੰਗਤ ਦੇ ਵਿੱਚ ਆਣ ਕੇ ਹੰਕਾਰ ਵੀ ਪਾਉਂਦਾ ਹੈ। ਸੇਵਾ ਕਰਦਿਆਂ ਹੰਕਾਰ ਆਉਂਦਾ, simran ਕਰਦਿਆਂ ਹੰਕਾਰ ਆਉਂਦਾ, ਬਾਣੀ ਪੜ੍ਹਦਿਆਂ ਹੰਕਾਰ ਆਉਂਦਾ। ਕਿਉਂਕਿ ਅਸੀਂ ਬਾਣੀ ਲੋਕਾਂ ਨੂੰ ਦਿਖਾਉਣੀ ਹੁੰਦੀ ਹੈ ਵੀ ਅਸੀਂ ਬਾਣੀ ਪੜ੍ਹ ਕੇ ਅਸੀਂ ਬਹੁਤ ਬਾਣੀ ਪੜ੍ਹਦੇ ਹਾਂ, ਸਾਡਾ ਬਹੁਤ simran ਹੈ, ਬਹੁਤ nitnem ਹੈ, ਹੰਕਾਰ ਆਉਂਦਾ ਹੈ ਨਾ। ਤੇ ਉਹ ਚੀਜ਼ ਜਿੰਨੀ ਦੇਰ ਤੱਕ ਉਹ ਜਾਊਗੀ ਨਹੀਂ, ਉਨੀ ਦੇਰ ਤੱਕ ਗੱਲ ਬਣਨੀ ਨਹੀਂ। ਤੇ ਸਾਹਿਬ ਕਹਿਣ ਲੱਗੇ ਭਗਤ ਨਾਮਦੇਵ ਜੀ ਕਿ ਇਹ ਭਲਿਆ, ਤੂੰ ਕਿਹੜੀ ਚੀਜ਼ ਦੇ ਉੱਤੇ ਹੰਕਾਰ ਕਰਦਾ? ਜਿਹੜੇ ਸਰੀਰ ਦੇ ਉੱਤੇ ਤੂੰ ਸੁਹੱਪਣ ਦੇ ਉੱਤੇ, ਸੋਹਣੇਪਨ ਦੇ ਉੱਤੇ ਹੰਕਾਰ ਕਰਦਾ ਜਾਂ ਤਗੜੇਪਨ ਦੇ ਉੱਤੇ ਹੰਕਾਰ ਕਰਦਾ, ਉਹ ਵੀ ਸੰਸਾਰ ਦੇ ਉੱਤੋਂ, ਤਗੜੇ ਤੋਂ ਤਗੜੇ ਸੂਰਮੇ ਵੀ ਸੰਸਾਰ ਦੇ ਉੱਤੋਂ ਚਲੇ ਗਏ। ਤੇ ਉਹ ਸਾਰੀ ਉਦਾਹਰਨਾਂ ਦੇ ਦੇ ਕੇ ਸਮਝਾਉਣ ਲੱਗੇ। ਗਹਰੀ ਕਰਿ ਕੈ ਨੀਵ ਖੁਦਾਈ, ਊਪਰ ਮੰਡਪ ਛਾਈ। ਕਹਿਣ ਲੱਗੇ ਦੁਨੀਆਦਾਰੀ ਦੇ ਅੰਦਰ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਡੂੰਘੀਆਂ ਕਰ ਕਰਕੇ ਨੀਹਾਂ ਖੁਦਾ ਕੇ ਵੱਡੇ ਵੱਡੇ ਕਿਲ੍ਹੇ ਬਣਾ ਕੇ ਵੱਡੇ ਵੱਡੇ ਘਰ, ਮਹਿਲ, ਮਾੜੀਆਂ ਬਣਾਏ, ਲੇਕਿਨ ਅੱਜ ਕੌਣ ਸੰਸਾਰ ਦੇ ਉੱਤੇ ਰਿਹਾ? ਰਾਜੇ ਸਿਕੰਦਰ ਵਰਗੇ ਜਿਨ੍ਹਾਂ ਦੁਨੀਆ ਨੂੰ ਜਿੱਤਣ ਦੀ ਗੱਲ ਕੀਤੀ, ਉਹ ਵੀ ਸੰਸਾਰ ਦੇ ਉੱਤੋਂ ਚਲੇ ਗਏ। ਬਾਦਸ਼ਾਹ ਔਰੰਗਜ਼ੇਬ ਵਰਗੇ ਦੁਨੀਆ ਦੇ ਉੱਤੇ ਤਸ਼ੱਦਦ ਕਰਨ ਵਾਲੇ, ਉਹ ਵੀ ਚਲੇ ਗਏ। ਜਹਾਂਗੀਰ ਵਰਗੇ ਹਿੰਦੁਸਤਾਨ ਦੇ ਉੱਤੇ ਰਾਜ ਕਰਨ ਵਾਲੇ, ਚਾਹੇ ਉਹ ਬਾਬਰ ਸੀ, ਚਾਹੇ ਹਿਮਾਯੂੰ ਸੀ, ਚਾਹੇ ਔਰੰਗਜ਼ੇਬ ਸੀ, ਸਾਰੇ ਚਲੇ ਗਏ। ਕਿਹੜੀ ਚੀਜ਼ ਦੇ ਉੱਤੇ ਹੰਕਾਰ ਕਰਦਾ? ਗਹਰੀ ਕਰਕੇ ਨੀਵ ਖੁਦਾਈ, ਉੱਪਰ ਮੰਡਪ ਛਾਏ। ਬਹੁਤ ਵਧੀਆ ਇਹਨਾਂ ਨੇ ਮਹਿਲ ਮਾੜੀਆਂ ਬਣਾਈਆਂ, ਤਾਜ ਮਹਿਲ ਵਰਗੇ ਬਹੁਤ ਵਧੀਆ ਵਧੀਆ ਮਕਬਰੇ ਬਣਾ ਲਏ, ਲੇਕਿਨ ਕੀ ਉਹਦੇ ਵਿੱਚੋਂ ਹਾਸਲ ਪ੍ਰਾਪਤ, ਕੀ ਹਾਸਲ ਹੋਇਆ? ਸੰਸਾਰ ਦੇ ਉੱਤੋਂ ਸਾਰਿਆਂ ਨੇ ਤੁਰ ਜਾਣਾ। ਕਹਿਣ ਲੱਗਿਆ, ਭਲਿਆ ਤੂੰ ਜਿੰਨਾ ਮਰਜ਼ੀ ਵਧੀਆ ਮਹਿਲ ਮਾੜੀਆਂ ਬਣਾ ਲੈ, ਭਾਵੇਂ ਸੋਨੇ ਦੀਆਂ ਇੱਟਾਂ ਲਾ ਲੈ, ਲੇਕਿਨ ਸੰਸਾਰ ਦੇ ਉੱਤੋਂ ਇੱਕ ਦਿਨ ਚਲੇ ਜਾਣਾ। ਇਸ ਕਰਕੇ ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰਮ ਮੂੰਡ ਬੁਲਾਏ। ਮਾਰਕੰਡਾ ਰਿਸ਼ੀ ਹੋਇਆ ਹੈ। ਉਸ ਰਿਸ਼ੀ ਨੇ ਸਾਰੀ ਉਮਰ ਛੰਨ ਦੇ ਹੇਠਾਂ, ਜਿਹਦੀ ਬਹੁਤ ਲੰਮੀ ਉਮਰ ਸੀ, ਕੱਖਾਂ ਦੀ ਕੁੱਲੀ ਦੇ ਹੇਠਾਂ ਬਹਿ ਕੇ ਰੱਬ ਰੱਬ ਕਰਕੇ ਹੀ ਆਪਣੀ ਸਾਰੀ ਜ਼ਿੰਦਗੀ ਬਤੀਤ ਕਰ ਲਈ। ਅੱਜ ਮਾਰਕੰਡੇ ਨੂੰ ਲੋਕ ਯਾਦ ਕਰਦੇ ਨੇ ਪ੍ਰਮਾਤਮਾ ਦੀ ਭਜਨ ਬੰਦਗੀ ਦੇ ਰੂਪ ਦੇ ਵਿੱਚ ਕਿ ਉਹਨੇ ਸਾਰੀ ਉਮਰ ਪ੍ਰਮਾਤਮਾ ਦਾ simran ਕੀਤਾ। ਕਹਿਣ ਲੱਗੇ ਜੇਕਰ ਉਹਨੇ ਇੱਕ ਛੰਨ ਦੇ ਵਿੱਚ ਬਹਿ ਕੇ, ਕੱਖਾਂ ਦੀ ਕੁੱਲੀ ਦੇ ਵਿੱਚ ਬਹਿ ਕੇ ਸਾਰੀ ਉਮਰ ਪਰਮਾਤਮਾ ਨੂੰ ਯਾਦ ਕੀਤਾ, ਤੇ ਅੱਜ ਉਹਨਾਂ ਨੂੰ ਲੋਕ ਯਾਦ ਕਰਦੇ ਨੇ ਕਿ ਪਰਮਾਤਮਾ ਦਾ ਨਾਮ ਲਿਆ, ਪਰਮਾਤਮਾ ਦਾ ਨਾਮ ਜਪਿਆ। ਲੇਕਿਨ ਭਲਿਆ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਤੇ ਫਿਰ ਤੇਰੀ ਮਾਰਕੰਡੇ ਤੋਂ ਵੀ ਜਿਹੜੀ ਜੀਵਨ ਦੇ ਅੰਦਰ ਤੂੰ ਕਦੀ ਵੀ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਨਹੀਂ ਬਣ ਸਕਣਾ, ਕਿਉਂਕਿ ਤੇਰੀ ਸਾਰੀ ਉਮਰ ਕੇਵਲ ਤੇ ਕੇਵਲ ਹੰਕਾਰ ਦੇ ਵਿੱਚ ਗੁਜ਼ਰੀ ਹੈ, ਕੇਵਲ ਤੇ ਕੇਵਲ ਮਹਿਲ ਮਾੜੀਆਂ ਦੇ ਹੰਕਾਰ ਦੇ ਵਿੱਚ ਗੁਜ਼ਰੀ ਹੋਈ ਹੈ। ਹੁਣ ਅਗਲੀ ਉਦਾਹਰਣ ਦੇਣ ਲੱਗੇ, ਮੇਰੀ ਮੇਰੀ ਕੈਰੂ ਕਰਤੇ ਦੁਰਯੋਧਨ ਸੇ ਭਾਏ, ਬਾਰਹ ਜੋ ਦਿਨ ਸ਼ਤਰ ਚਲੈ ਥਾ, ਦੇਹੀ ਗਿਰਜਨ ਖਾਏ। ਮੇਰੀ ਮੇਰੀ ਕੈਰੂ ਕਰਤੇ, ਮਹਾਭਾਰਤ ਦੇ ਯੁੱਧ ਦੀ ਗੱਲ ਇੱਥੇ ਭਗਤ ਨਾਮਦੇਵ ਜੀ ਨੇ ਇੱਕ ਉਦਾਹਰਣ ਦੇ ਰੂਪ ਦੇ ਵਿੱਚ ਦਿੱਤੀ ਹੈ। ਇੱਕ ਪਾਸੇ ਪੰਜ ਪਾਂਡਵਾਂ ਦੇ ਭਰਾ ਦੀ ਫੌਜ ਸੀ ਤੇ ਦੂਸਰੇ ਪਾਸੇ ਕੈਰਵਾਂ ਦੀ ਫੌਜ ਸੀ। ਕੌਰਵ ਪਾਂਡਵਾਂ ਦੀ ਜਿਹੜੀ ਜੰਗ ਕੁਰੂਕਸ਼ੇਤਰ ਦੇ ਵਿੱਚ ਹੋਈ। ਕਹਿਣ ਲੱਗੇ ਜਿਹੜੇ ਕੈਰੋ ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਰੀ। ਬੜੇ ਬੜੇ ਵੱਡੇ ਦੁਰਯੋਧਨ ਜਿਹੜਾ ਸੀ ਸਾਰਿਆਂ ਤੋਂ ਵੱਡੇ ਭਰਾਵਾਂ ਦੇ ਰੂਪ ਦੇ ਅੰਦਰ ਇਹਨਾਂ ਨੇ ਬੜੇ ਬੜੇ ਸੂਰਮੇ ਉਸ ਜੰਗ ਦੇ ਵਿੱਚ ਲੜੇ। ਤੇ ਇੰਨਾ ਕੁ ਜੰਗ ਵੱਡਾ ਸੀ, ਇੰਨੀ ਕੁ ਉਹਨਾਂ ਦਾ ਸ਼ਤਰ ਚੱਲਦਾ ਸੀ, ਭਾਵ ਕਿ ਇੰਨੀ ਕੁ ਲੜਾਈ ਦਾ ਉਹਦੇ ਵਿੱਚ ਸੂਰਮੇ ਲੜੇ। ਬਾਰਾਂ ਯੋਜਨ, ਇੱਕ ਯੋਜਨ ਦੇ ਵਿੱਚ ਚਾਰ ਕੋਹ ਦੀ ਜਗ੍ਹਾ ਆਉਂਦੀ ਹੈ ਤੇ ਅਠਤਾਲੀ ਕੋਹ ਦੇ ਵਿੱਚ ਉਹਨਾਂ ਦੀ ਫੌਜ ਫੈਲੀ ਹੋਈ ਸੀ। ਬਾਰਾਂ ਚੌਕ ਅਠਤਾਲੀ ਕੋਹ ਦੇ ਵਿੱਚ ਬਾਰਾਂ ਯੋਜਨ, ਅਠਤਾਲੀ ਕੋਹਾਂ ਦੇ ਵਿੱਚ ਇੰਨੀ ਫੌਜ ਫੈਲੀ ਹੋਈ ਸੀ। ਲੇਕਿਨ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਇਹਨਾਂ ਨੇ ਫੌਜਾਂ ਆਪਸ ਦੇ ਵਿੱਚ ਲੜੀਆਂ ਭਿੜੀਆਂ, ਵਿੱਚ ਮਰੇ, ਵਿੱਚ ਲੜ ਲੜ ਕੇ ਜਦੋਂ ਸਿਪਾਹੀ ਉੱਥੇ ਫੌਜ ਦੇ ਵਿੱਚ ਮਰੇ, ਸ਼ਹੀਦ ਹੋਏ, ਉਹਨਾਂ ਦੀਆਂ ਦੇਹਾਂ ਨੂੰ ਫਿਰ ਗਿਰਝਾਂ ਨੇ ਖਾਧਾ। ਕਈ ਵਾਰੀ ਇਹਦੇ ਅਰਥ ਕਰ ਲਿਆ ਗਿਰਝ ਨਾ ਖਾਈ, ਵੀ ਗਿਰਝਾਂ ਨੇ ਨਹੀਂ ਖਾਧਾ। ਫਿਰ ਕਈ ਉਹਨਾਂ ਦੇ ਮਤ ਦੇ ਅਨੁਸਾਰ ਇਹ ਵੀ ਆਖਦੇ ਨੇ ਕਿ ਉਹਨਾਂ ਦੀਆਂ ਸਰੀਰ ਦੀਆਂ ਜਿਹੜੀਆਂ ਸਰੀਰ ਸਨ ਪੱਥਰ ਦੇ ਹੋਏ, ਲੇਕਿਨ ਅਸਲ ਦੇ ਵਿੱਚ ਅਜਿਹਾ ਨਹੀਂ ਹੈ। ਜਦੋਂ gurbani ਵਿਆਕਰਣ ਅਨੁਸਾਰ ਆਖਦੇ ਨੇ, ਕਹਿਣ ਲੱਗੇ ਵੀ ਜਿਹੜੇ ਇੰਨੇ ਇੰਨੇ ਵੱਡੇ ਸੂਰਮੇ ਸੀ, ਇੰਨੇ ਇੰਨੇ ਵੱਡੇ ਬਹਾਦਰ ਸਨ, ਉਹਨਾਂ ਦੀਆਂ ਦੇਹਾਂ ਨੂੰ ਕੇਵਲ ਤੇ ਕੇਵਲ ਗਿਰਝਾਂ ਨੇ ਖਾਧਾ। ਹੁਣ ਜਿਹੜਾ ਸਰੀਰ ਮੌਤ ਹੋ ਗਈ, ਹੁਣ ਉਸ ਸਰੀਰਾਂ ਨੂੰ ਕਿਹਨੇ ਖਾਣਾ, ਖਤਮ ਕਿਵੇਂ ਹੋਣਾ? ਜਾਂ ਤੇ ਅਗਨੀ ਦੇ ਵਿੱਚ ਸੰਸਕਾਰ ਕਰਦੇ। ਤੇ ਹੁਣ ਇੰਨੀ ਭਾਰੀ ਫੌਜ ਜਿਹੜੀ ਸੀ, ਜਿਹੜੀ ਕਿ ਬਾਰਾਂ ਯੋਜਨ ਅਠਤਾਲੀ ਕੋਹਾਂ ਦੇ ਵਿੱਚ ਇੱਕ ਪਾਸੇ ਵੀ ਫੌਜ ਸੀ, ਦੂਜੇ ਪਾਸੇ ਵੀ ਫੌਜ ਸੀ, ਜਦੋਂ ਉਹ ਫੌਜ ਆਪਸ ਦੇ ਵਿੱਚ ਲੜੀ ਹੋਏਗੀ ਤੇ ਉਹ ਜਿਹੜੀ ਫੌਜ ਦੀ ਜਿਹੜੇ ਡੈਡ ਬੋਡੀਆਂ ਹੋਣਗੀਆਂ, ਮ੍ਰਿਤਕ ਦੇਹੀਆਂ ਹੋਣਗੀਆਂ, ਉਹਦੇ ਪਸ਼ੂਆਂ ਜਾਨਵਰਾਂ ਨੇ ਹੀ ਖਾਧੀਆਂ ਹੋਣਗੀਆਂ ਨਾ। ਉੱਥੇ ਇੰਨਿਆਂ ਨੂੰ ਸੰਸਕਾਰ ਕਿਹਨੇ ਕੀਤਾ ਹੋਣਾ, ਜੋ ਇਤਿਹਾਸਕ ਤੱਥ ਮਿਲਦੇ ਨੇ। ਇੱਥੇ ਭਗਤ ਨਾਮਦੇਵ ਜੀ ਉਦਾਹਰਣ ਦੇਣ ਦਾ ਮਕਸਦ ਇਹ ਹੈ ਕਿ ਜਿਹਨਾਂ ਨੂੰ ਅਸੀਂ ਦੁਨੀਆ ਦੇ ਵਿੱਚ ਵੱਡੇ ਵੱਡੇ ਬਾਦਸ਼ਾਹ ਕਹਿੰਦੇ ਹਾਂ, ਜੇਕਰ ਉਹਨਾਂ ਦੀ ਇੰਨੀ ਸਲਤਨਤ ਸੀ, ਇੰਨਾ ਸਾਰਾ ਕੁਝ ਸੀ, ਇੰਨੀ ਰਾਜ ਸੱਤਾ ਸੀ, ਲੇਕਿਨ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਹਾਰ ਗਏ ਜਾਂ ਜੰਗ ਦੇ ਮੈਦਾਨ ਦੇ ਵਿੱਚ ਫੌਜਾਂ ਲੜ ਲੜ ਕੇ ਮਰ ਗਈਆਂ, ਉਹਨਾਂ ਦੀਆਂ ਦੇਹੀਆਂ ਨੂੰ ਵੀ ਕੋਈ ਖਾਣ ਨੂੰ ਤਿਆਰ ਨਹੀਂ। ਕਿਹੜੇ ਉੱਤੇ ਹੰਕਾਰ ਕਰਦੇ ਪਏ ਹੋ?
ਕਿਸ ਚੀਜ਼ ਦਾ ਹੰਕਾਰ ਹੈ? ਉਹਨਾਂ ਦੇਹਾਂ ਨੂੰ ਵੀ ਗਿਰਝਾਂ ਨੇ ਖਾ ਲਿਆ, ਦੇਹੀ ਗਿਰਜਨ ਖਾਈ, ਗਿਰਝਾਂ ਨੇ ਖਾ ਲਈ, ਜਿਨ੍ਹਾਂ ਦਾ ਬਾਰਾਂ ਯੋਜਨ ਛਤਰ ਚਲਤ। ਹੁਣ ਤੀਸਰੀ ਉਦਾਹਰਣ ਦੇਣ ਲੱਗੇ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਰੀ। ਕਹਿਣਗੇ ਰਾਵਣ ਦੀ ਸੋਨੇ ਦੀ ਲੰਕਾ ਬਣੀ ਹੋਈ ਸੀ, ਸੋਨੇ ਦੇ ਮਹਿਲ ਮਾੜੀਆਂ ਸਾਰੇ ਸੋਨੇ ਦੇ ਬਣੇ ਹੋਏ ਸਨ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਰੀ। ਉਸ ਲੰਕਾ ਦੇ ਇਲਾਕੇ ਦੇ ਵਿੱਚ, ਉਸ ਰਾਜ ਦੇ ਵਿੱਚ ਰਾ-, ਰਾਵਣ ਦਾ ਰਾਜ ਸੱਤਾ ਚੱਲਦਾ ਸੀ, ਉਹਦਾ ਰਾਜ ਚੱਲਦਾ ਸੀ, ਜਿਹਨੇ ਇੰਨਾ ਧਨ ਮਾਲ ਜਾਇਦਾਦ ਇਕੱਠੀ ਕੀਤੀ ਹੋਈ ਸੀ। ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਕਹਿਣ ਲੱਗੇ ਜਦੋਂ ਮੌਤ ਆਈ, ਮੌਤ ਤੋਂ ਬਾਅਦ ਕੀ ਹੋਇਆ? ਜਿਹੜੇ ਦਰ ਦੇ ਉੱਤੇ ਹਾਥੀ ਬੱਝੇ ਰਹਿੰਦੇ ਹੁੰਦੇ ਸਨ, ਭਾਵ ਕਿ ਇੰਨਾ ਵੱਡਾ ਉਹ ਰਾਜਾ ਸੀ, ਸੋਨੇ ਦੀ ਲੰਕਾ ਸੀ, ਦਰ ਦੇ ਉੱਤੇ ਹਾਥੀ ਬੱਝੇ ਰਹਿੰਦੇ ਹੁੰਦੇ ਸਨ, ਸਲਾਮਾਂ ਕਰਨ ਦੇ ਵਾਸਤੇ ਲੋਕ ਲੋਕਾਈ ਝੁਕਣ ਵਾਸਤੇ ਤਿਆਰ ਰਹਿੰਦੀ ਸੀ। ਲੇਕਿਨ ਜਿਸ ਦਿਨ ਮੌਤ ਹੋਈ, ਉਸ ਦਿਨ ਸਾਰਾ ਕੁਝ ਪਰਾਇਆ ਹੋ ਗਿਆ। ਕਿਸ ਚੀਜ਼ ਦੇ ਉੱਤੇ ਹੰਕਾਰ ਕਰਦੇ ਹੋ? ਮੈਂ ਸਾਰੀਆਂ ਉਦਾਹਰਣਾਂ ਦੇ ਦੇ ਕੇ ਸਮਝਾਉਣ ਲੱਗੇ। ਉਮਰ ਲੰਮੀ ਉਮਰ ਬੇਸ਼ੱਕ ਮਾਰਕੰਡੇ ਦੀ ਹੋਈ, ਉਹਦੀ ਉਦਾਹਰਣ ਦਿੱਤੀ ਹੈ। ਫਿਰ ਰਾਜ ਸੱਤਾ ਦੀ ਗੱਲ ਕੀਤੀ, ਕੌਰਵਾਂ ਪਾਂਡਵਾਂ ਦੀ ਗੱਲ ਕੀਤੀ, ਉਹ ਵੀ ਸੰਸਾਰ ਦੇ ਉੱਤੋਂ ਚਲੇ ਗਏ। ਕਿਸ ਉੱਤੇ ਹੰਕਾਰ ਕਰਦਾ ਪਿਆ? ਜੇ ਧਨ ਮਾਲ ਦੀ ਗੱਲ ਕੀਤੀ ਹੈ, ਰਾਵਣ ਦੀ ਉਦਾਹਰਣ ਦਿੱਤੀ ਹੈ। ਫਿਰ ਰਾਵਣ ਦੇ ਕੋਲ ਸੋਨੇ ਦੀ ਲੰਕਾ ਸੀ, ਦਰ ਦੇ ਉੱਤੇ ਹਾਥੀ ਬੱਧੇ ਰਹਿੰਦੇ ਸਨ, ਲੇਕਿਨ ਖਿਨ ਮੈਂ ਭਈ ਪਰਾਈ, ਇੱਕ ਪਲ ਦੇ ਵਿੱਚ ਸਾਰਾ ਕੁਝ ਪਰਾਇਆ ਹੋ ਗਿਆ। ਜਦੋਂ ਆਪ ਮੌਤ ਹੋ ਗਈ, ਵਿਭੀਸ਼ਣ ਨੂੰ ਰਾਜ ਮਿਲ ਗਿਆ, ਸਾਰਾ ਕੁਝ ਪਰਾਇਆ ਹੋ ਗਿਆ, ਆਪਣਾ ਕੁਝ ਰਿਹਾ ਹੀ ਨਹੀਂ। ਜਦੋਂ ਦੂਜਾ ਰਾਜ ਸੱਤਾ ਦੇ ਉੱਤੇ ਆਣ ਕੇ ਬਹਿ ਗਿਆ ਤੇ ਸਾਰਾ ਕੁਝ ਉਹਦਾ ਹੋ ਗਿਆ। ਜਾਂ ਤੇ ਮਰਨ ਤੋਂ ਬਾਅਦ ਵੀ ਉਹਦਾ ਰਹਿੰਦਾ ਤਾਂ ਸੀ ਨਾ। ਕਹਿਣ ਲੱਗੇ ਜਿਉਂ ਹੀ ਭਰਾ ਰਾਜ ਦੇ ਉੱਤੇ ਬੈਠਾ ਤੇ ਉਹਦਾ ਸਾਰਾ ਕੁਝ ਹੋ ਗਿਆ। ਕਹਿਣ ਲੱਗੇ ਕੁਛ ਵੀ ਭਲਿਆ ਤੇਰਾ ਨਹੀਂ ਹੈਗਾ। ਜਿਸ ਦਿਨ ਤੇਰੀ ਮੌਤ ਹੋਣੀ ਹੈ, ਚਾਰ ਭਰਾਵਾਂ ਨੇ ਚੁੱਕ ਕੇ ਸ਼ਮਸ਼ਾਨ ਘਾਟ ਦੇ ਵਿੱਚ, ਮੜੀਆਂ ਦੇ ਵਿੱਚ ਜਾ ਕੇ ਸੰਸਕਾਰ ਕਰ ਆਉਣਾ।
ਕੁਝ ਵੀ ਤੇਰਾ ਸੰਸਾਰ ਦੇ ਉੱਤੇ ਨਹੀਂ ਹੈ, ਲੇਕਿਨ ਹੰਕਾਰ ਕਿਸ ਚੀਜ਼ ਦਾ ਕਰਦਾ ਪਿਆ, ਕਿਹੜੀ ਚੀਜ਼ ਦਾ ਹੰਕਾਰ ਕਿਸ ਚੀਜ਼ ਦੇ ਉੱਤੇ ਬਣਾ ਕੇ ਬੈਠਾ ਹੋਇਆ ਹੈ। ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਪਈ ਪਰਾਈ। ਹੁਣ ਅਖੀਰਲੀ ਬੰਦ ਦੇ ਅੰਦਰ ਕਹਿਣਗੇ ਦੁਰਭਾਸ਼ਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਦੁਰਭਾਸ਼ਾ ਇੱਕ ਰਿਖੀ ਸੀ, ਬਹੁਤ ਪਹੁੰਚਿਆ ਹੋਇਆ ਰਿਖੀ ਸੀ। ਉਹਨਾਂ ਨੂੰ ਵੇਦਾਂਤ ਦੇ ਅੰਦਰ ਬਹੁਤ ਮਹੱਤਵਪੂਰਨ ਸ਼ਖਸੀਅਤ ਮੰਨੀ ਗਈ ਹੈ। ਕਹਿਣ ਲੱਗੇ ਇੱਕ ਦਿਨ ਰਿਸ਼ੀ ਦੁਰਭਾਸ਼ਾ ਰਿਸ਼ੀ ਜੀ ਬੈਠੇ ਹੋਏ ਸਨ ਤੇ ਜਾਦਵ ਕੁਲ ਦੇ ਜਿਹੜੇ ਮੁੰਡੇ ਮੇਲੇ ਦੇ ਉੱਤੇ ਖੇਡਦਿਆਂ ਖੇਡਦਿਆਂ ਇਹਨਾਂ ਦੇ ਕੋਲ ਆਏ। ਦੁਰਭਾਸ਼ਾ ਸਿੰਘ ਕਰਤ ਠਗੌਰੀ, ਜਾਦਵਾਂ ਦੀ ਕੁਲ ਜਿਹਦੇ ਵਿੱਚੋਂ ਕ੍ਰਿਸ਼ਨ ਪੈਦਾ ਹੋਇਆ, ਕ੍ਰਿਸ਼ਨ ਉਹਨਾਂ ਦਾ ਅਖੀਰਲਾ ਵਾਰਸ ਸੀ। ਉਹਨਾਂ ਨੇ ਜਦੋਂ ਆਣ ਕੇ ਦੁਰਭਾਸ਼ਾ ਰਿਸ਼ੀ ਦੇ ਨਾਲ ਇੱਲਤ ਕੀਤੀ, ਇੱਲਤ ਤੋਂ ਭਾਵ ਚਲਾਕੀ ਕੀਤੀ, ਆਪਣੇ ਵੱਲੋਂ ਚਲਾਕ ਚਲਾਕਬਾਜ਼ੀਆਂ ਕਰਦੇ ਨੇ। ਉਹਨਾਂ ਇੱਕ ਮੁੰਡੇ ਦੇ ਪੇਟ ਦੇ ਉੱਤੇ ਕੱਪੜਾ ਬੰਨ੍ਹ ਕੇ ਕੁੜੀਆਂ ਵਾਲੇ ਕੱਪੜੇ ਪਵਾ ਕੇ, ਜਨਾਨੀਆਂ ਵਾਲੇ ਘੁੰਡ ਕਢਾ ਕੇ ਤੇ ਉਹਨੂੰ ਦੁਰਭਾਸ਼ਾ ਰਿਸ਼ੀ ਦੇ ਅੱਗੇ ਪੇਸ਼ ਕਰ ਦਿੱਤਾ। ਕਿਉਂਕਿ ਮਹਾਂਪੁਰਖੋ, ਇਹਦੇ ਘਰ ਬੱਚੀ ਬੱਚਾ ਕੀ ਹੋਏਗਾ? ਆਪਣੇ ਵੱਲੋਂ ਨਾ ਇੱਲਤ ਕੀਤੀ ਕਿ ਸ਼ਾਇਦ ਇਹ ਜੇਕਰ ਇਹ ਗਲਤ, ਕਿਉਂ ਮੁੰਡਾ ਤੇ ਹੈਗਾ, ਇਹਦੇ ਘਰ ਕਿਹੜਾ ਕੁੜੀ ਜਾਂ ਮੁੰਡਾ ਹੋਣਾ ਹੈ। ਆਪਣੇ ਵੱਲੋਂ ਕਰਤੂਤ ਖੇਡੀ ਉਹਨਾਂ ਨੇ, ਚਲਾਕੀ ਖੇਡੀ ਵੀ ਜੇਕਰ ਇਹਨਾਂ ਨੇ ਕੋਈ ਗਲਤ ਆਖਿਆ ਤੇ ਫਿਰ ਅਸੀਂ ਇਹਨਾਂ ਦੀ ਖਿੱਲੀ ਉਡਾ ਦਿਆਂਗੇ ਕਿ ਇਹ ਮਹਾਂਪੁਰਖ ਝੂਠੇ ਨੇ। ਜੇ ਕੁੜੀ ਆਖਣਗੇ ਜਾਂ ਮੁੰਡਾ ਆਖਣਗੇ ਤੇ ਅਸੀਂ ਖਿੱਲੀ ਉਡਾ ਦਿਆਂਗੇ ਵੀ ਇਹ ਤਾਂ ਤੁਸੀਂ ਝੂਠੇ, ਮੁੰਡੇ ਨੇ ਥੋੜ੍ਹੀ ਕੋਈ ਨਿਆਣੇ ਨੂੰ ਜੰਮ ਲੈਣਾ ਹੈਗਾ। ਕਹਿਣ ਲੱਗੇ ਜਾਦਵਾਂ ਨੇ ਇਹ ਜਿਹੜਾ ਕਰਤੂਤ ਕੀਤੀ, ਉਹ ਰਿਸ਼ੀ ਦੇ ਕੋਲ ਖੜ ਕੇ ਜਾ ਕੇ ਜੋੜੇ ਨੂੰ ਬਿਠਾ ਦਿੱਤਾ। ਕਹਿਣ ਲੱਗੇ ਮਹਾਂਪੁਰਖੋ, ਅਸੀਂ ਤੁਹਾਡੇ ਕੋਲ ਆਏ ਹਾਂ, ਸਾਡੇ ਘਰ ਕੀ ਬੱਚਾ ਬੱਚੀ ਹੋਣਗੇ, ਤੁਸੀਂ ਅਸ਼ੀਰਵਾਦ ਦਿਓ ਪੁੱਤਰ ਪੈਦਾ ਹੋਵੇ। ਉਹਨੇ ਬੜੇ ਧਿਆਨ ਦੇ ਨਾਲ ਦੇਖ ਕੇ ਕਹਿਣ ਲੱਗਾ ਜਿਹੜਾ ਵੀ ਇਹਦੇ ਘਰੋਂ ਪੈਦਾ ਹੋਊਗਾ ਉਹ ਤੁਹਾਡੀ ਵੰਸ਼ ਨੂੰ, ਤੁਹਾਡੀ ਕੁੱਲ ਨੂੰ ਖਤਮ ਕਰ ਦਊਗਾ। ਉਹਨਾਂ ਸਹਿ ਸੁਭਾਅ ਆਖਿਆ, ਕਿਉਂਕਿ ਉਹਨਾਂ ਨੂੰ ਤੇ ਪਤਾ ਸੀ ਜਿਹੜੇ ਜਾਣੀ ਜਾਣ ਅੰਤਰਜਾਮੀ ਸੀ। ਉਹਨਾਂ ਜਿਹੜੀ ਚੀਜ਼ ਪੈਦਾ ਹੋਊਗੀ ਤੁਹਾਡੀ ਕੁੱਲ ਨੂੰ ਖਤਮ ਕਰ ਦੇਗੀ, ਭਾਵੇਂ ਉਹ ਕੁੜੀ ਹੋਏ ਜਾਂ ਮੁੰਡਾ, ਕੁਛ ਵੀ ਹੋਏ। ਜਦੋਂ ਇਹ ਗੱਲ ਸੁਣੀ ਤੇ ਉਹਨਾਂ ਨੇ ਜਾ ਕੇ ਹੋਰਨਾਂ ਦੇ ਨਾਲ ਸਾਂਝ ਪਾਈ, ਵੱਡਿਆਂ ਦੇ ਨਾਲ, ਪਰਿਵਾਰ ਦੇ ਨਾਲ ਸਾਂਝ ਪਾਈ ਵੀ ਆਹ ਸਾਡੇ ਕੋਲ ਗਲਤੀ ਹੋਈ। ਤੇ ਉਹਨਾਂ ਨੇ ਆਖਿਆ, ਮਹਾਂਪੁਰਖਾਂ ਨੇ ਆਖ ਦਿੱਤਾ ਵੀ ਤੁਹਾਡੀ ਕੁੱਲ ਘਾਤੀ ਹੋਊਗਾ, ਤੁਹਾਡੀ ਕੁੱਲ ਖਤਮ ਹੋ ਜਾਣੀ ਹੈ। ਫਿਰ ਉਹਨਾਂ ਨੇ ਵੱਡੇ ਵਡੇਰਿਆਂ ਨੇ ਸਾਰੇ ਇਕੱਠਿਆਂ ਹੋ ਕੇ ਫਿਰ ਉਸ ਮੁੰਡੇ ਨੂੰ, ਉਹਨਾਂ ਦੋਵਾਂ ਮੁੰਡਿਆਂ ਨੂੰ ਨਾਲ ਲੈ ਕੇ ਮਹਾਂਪੁਰਖਾਂ ਦੇ ਕੋਲ ਗਏ, ਦੁਰਵਾਸਾ ਰਿਸ਼ੀ ਦੇ ਕੋਲ ਗਏ। ਕਹਿਣ ਲੱਗੇ, ਇਹ ਮਹਾਂਪੁਰਖੋ, ਬੱਚਿਆਂ ਨੇ ਤੁਹਾਡੇ ਨਾਲ ਇੱਲਤ ਕੀਤੀ ਹੈ, ਗਲਤੀ ਦੀ ਕੋਈ ਮੁਆਫੀ, ਕੋਈ ਸਜ਼ਾ ਦੇਣਾ ਚਾਹੋ ਤੇ ਅਸੀਂ ਦੇ ਲੈਣ ਨੂੰ ਤਿਆਰ ਹਾਂ, ਲੇਕਿਨ ਸਾਡੇ ਲਈ ਤੁਸੀਂ ਇਹ ਜਿਹੜੇ ਬਚਨ ਆਖੇ ਨੇ ਬਹੁਤ ਵੱਡੇ ਬਚਨ ਨੇ, ਇਹ ਬਚਨ ਕਿਰਪਾ ਕਰਕੇ ਮੁਆਫ ਕਰ ਦਿਓ। ਉਹਨਾਂ ਨੇ ਕਿਉਂਕਿ ਜਿਹੜਾ ਬਚਨ ਕੀਤੇ ਉਹੀ ਬਚਨ ਮੁਆਫ ਕਰ ਸਕਦਾ ਹੈ। ਉਹਨੇ ਆਖਿਆ ਕਿ ਚਲੋ ਜੇ ਤੁਸੀਂ ਇਹ ਮੁਆਫੀ ਚਾਹੁੰਦੇ ਹੋ ਤੇ ਇਸ ਚੀਜ਼ ਨੂੰ ਖਤਮ ਕਰ ਦਿਓ। ਭਾਵ ਕਿ ਉਹ ਲੋਹੇ ਦਾ ਜਿਹੜਾ ਬਾਲਟਾ ਸੀ, ਜਿਹੜਾ ਪੇਟ ਤੇ ਮੂਧਾ ਮਾਰਿਆ, ਬਾਟੀ ਮੂਧੀ ਮਾਰੀ, ਉਹਦੇ ਨੂੰ ਖਤਮ ਕਰ ਦਿਓ। ਹੁਣ ਉਹਨਾਂ ਆਖਿਆ ਖਤਮ ਕਿਵੇਂ ਕਰੀਏ? ਉਹਨਾਂ ਨੇ ਕੀ ਕੀਤਾ, ਪੱਥਰ ਦੇ ਉੱਤੇ ਘਸਾਉਣਾ ਸ਼ੁਰੂ ਕਰ ਦਿੱਤਾ। ਪੱਥਰ ਦੇ ਉੱਤੇ ਘਸਾ ਘਸਾ ਕੇ ਉਹ ਜਦੋਂ ਇੰਨਾ ਕੁ ਟੁਕੜਾ ਰਹਿ ਗਿਆ, ਉਹਨਾਂ ਨੇ ਛੋਟਾ ਟੁਕੜਾ ਰਹਿ ਗਿਆ, ਚੁੱਕ ਕੇ ਤੇ ਪਾਣੀ ਦੇ ਵਿੱਚ ਦਰਿਆ 'ਚ ਸੁੱਟ ਦਿੱਤਾ। ਚੱਲ ਇੰਨੇ ਟੁਕੜੇ ਨਾਲ ਕਿਹੜੀ ਗੱਲ ਹੈ। ਲੇਕਿਨ ਇਤਿਹਾਸ ਵਾਰ-ਵਾਰ ਦੁਹਰਾਉਂਦਾ। ਇਤਿਹਾਸਕਾਰ ਲਿਖਦੇ ਨੇ ਕਿ ਉਹ ਜਿਹੜਾ ਟੁਕੜਾ ਸੀ ਉਹ ਇੱਕ ਮੱਛੀ ਨੇ ਨਿਗਲ ਲਿਆ। ਲੋਹੇ ਦਾ ਉਹ ਟੁਕੜਾ ਮੱਛੀ ਨੇ ਨਿਗਲ ਲਿਆ। ਮੱਛੀ ਨੇ ਨਿਗਲਣ ਨੂੰ ਉਹ ਸ਼ਿਕਾਰੀ ਨੇ ਫੜਿਆ, ਮੱਛੀ ਨੂੰ ਫੜਿਆ, ਮੱਛੀ ਨੂੰ ਫੜ ਕੇ ਜਦੋਂ ਪਕਾਇਆ, ਉਹਨੂੰ ਚੀਰ ਫਾੜ ਕੀਤਾ, ਉਹ ਲੋਹੇ ਦਾ ਟੁਕੜਾ ਉਹਨੂੰ ਮਿਲਿਆ। ਉਸ ਸ਼ਿਕਾਰੀ ਨੇ ਆਖਿਆ ਵੀ ਚਲੋ ਇਹ ਮੈਂ ਆਪਣੇ ਕੰਮ ਲੈਣਾ। ਉਹਨੇ ਤੀਰ ਦੇ ਅੱਗੇ ਉਹ ਟੁਕੜਾ ਲਾ ਕੇ ਆਪਣਾ ਤੀਰ ਕਮਾਨ ਦੇ ਵਿੱਚ ਰੱਖ ਲਿਆ। ਛੇ ਸ਼ਿਕਾਰੀ ਤੀਰ ਕਮਾਨ ਦੇ ਨਾਲ ਸ਼ਿਕਾਰ ਕਰਦੇ ਸਨ। ਉਹਨਾਂ ਨੇ ਜਿਸ ਸਮੇਂ ਕ੍ਰਿਸ਼ਨ, ਜਿਹੜਾ ਜਾਦਵਾਂ ਕੁਲ ਦਾ ਦੇਵਤਾ ਮੰਨਿਆ ਜਾਂਦਾ ਹੈ, ਉਹਨਾਂ ਦੀ ਕੁਲ ਦੇ ਵਿੱਚੋਂ ਹਿੰਦੂ ਧਰਮ ਦੇ ਅੰਦਰ, ਸਮਾਜ ਦੇ ਅੰਦਰ ਕ੍ਰਿਸ਼ਨ ਜੀ ਦੀ ਬਹੁਤ ਸਤਿਕਾਰ ਹੈ। ਉਹਨਾਂ ਦੇ ਅਖੀਰਲੇ ਵੰਸ਼ਜ ਸਨ। ਜਦੋਂ ਕ੍ਰਿਸ਼ਨ ਜੀ ਕਿਤੇ ਜੰਗਲ ਦੇ ਵਿੱਚ ਬੈਠੇ ਪਾਣੀ ਪੀਣ ਦੇ ਵਾਸਤੇ ਗਏ ਤੇ ਉਹਨਾਂ ਦੀ ਖੜਾਂ ਦੇ ਉੱਤੇ, ਪੈਰ ਦੇ ਉੱਤੇ ਨਗੀਨਾ, ਪੈਰ ਖੜਾਂ ਦੇ ਉੱਤੇ ਜਿਹੜਾ ਜਗ੍ਹਾ ਲੱਗੀ ਹੁੰਦੀ ਜਾਂ ਜੁੱਤੀ ਦੇ ਉੱਤੇ ਨਗੀਨਾ ਸੀ, ਉਹਦੀ ਚਮਕ ਬੜੀ ਸੀ। ਤੇ ਉਹ ਪਾਣੀ ਪੀਣ ਵਾਸਤੇ ਜਦੋਂ ਚਸ਼ਮੇ ਦੇ ਕੋਲ ਗਏ ਤੇ ਸ਼ਿਕਾਰੀ ਨੇ ਵੇਖਿਆ ਕਿ ਜਦ ਹਿਰਨਾਂ ਦੀ ਅੱਖ ਚਮਕਦੀ ਪਈ ਹੈ। ਉਹਨੇ ਲੂ ਨੂੰ ਵੇਖ ਕੇ, ਆਵਾਜ਼ ਨੂੰ ਦੇਖ ਕੇ ਉਹਨੇ ਤੀਰ ਛੱਡਿਆ ਤੇ ਉਹ ਤੀਰ ਜਾ ਕੇ ਕ੍ਰਿਸ਼ਨ ਦੇ ਲੱਗਿਆ ਤੇ ਕ੍ਰਿਸ਼ਨ ਦੀ ਉੱਥੇ ਮੌਤ ਹੋ ਗਈ।
ਉਸ ਤੀਰ ਦੇ ਨਾਲ ਕ੍ਰਿਸ਼ਨ ਦੀ ਮੌਤ ਹੋਈ ਤੇ ਉਸ ਮੌਤ ਦੇ ਕਰਕੇ ਉਹ ਫਿਰ ਡਰਦਿਆਂ ਹੋਇਆਂ ਉੱਥੋਂ ਚਲਾ ਗਿਆ। ਤੇ ਕਹਿਣ ਲੱਗੇ ਕਿ ਉਹੀ ਗੱਲ ਹੋਈ, ਕਹਿਣ ਲੱਗੇ ਦੁਰਵਾਸ਼ਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਤੇ ਦੁਰਵਾਸ਼ਾ ਦੇ ਨਾਲ ਠਗੌਰੀ ਕਰਕੇ ਯਾਦਵਾਂ ਨੂੰ ਇਹ ਕੁੱਲ ਘਾਤੀ ਹੋਣ ਦਾ ਉਸ ਕ੍ਰਿਸ਼ਨ ਦੀ ਮੌਤ ਇੱਕ ਸ਼ਿਕਾਰੀ ਦੇ ਤੀਰ ਦੇ ਨਾਲ ਹੋਈ। ਕਰ ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਕਹਿਣ ਲੱਗੇ ਜੇਕਰ ਕ੍ਰਿਸ਼ਨ ਵਰਗੇ ਮਹਾਂਪੁਰਖ ਵੀ ਇਸ ਸੰਸਾਰ ਦੇ ਉੱਤੋਂ ਉਹਨਾਂ ਦੀ ਠਗੌਰੀ ਕਰਕੇ, ਬਚਨਾਂ ਦੇ ਕਰਕੇ ਉਹਨਾਂ ਨੂੰ ਜਾਣਾ ਪੈ ਗਿਆ, ਤੇ ਕਹਿਣ ਲੱਗੇ ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਭਗਤ ਨਾਮਦੇਵ ਜੀ ਪਰਮਾਤਮਾ ਫਿਰ ਅੱਗੇ ਅਰਦਾਸ ਕਰਨ ਲੱਗੇ, ਕਰ ਕਿਰਪਾ, ਕਿਰਪਾ ਕਰੀ ਜਨ ਆਪਣੇ ਉੱਪਰ, ਹੇ ਪਰਿਪੂਰਨ ਪ੍ਰਭੂ ਪਰਮਾਤਮਾ ਆਪਣੇ ਦਾਸ ਦੇ ਉੱਤੇ ਇੰਨੀ ਕਿਰਪਾ ਕਰ, ਨਾਮ ਦਿਓ ਹਰ ਗੁਣ ਗਾਏ। ਹੇ ਮੇਰੇ ਮਾਲਕਾ, ਨਾਮਦੇਵ ਨੂੰ ਇਹ ਸੁਮੱਤ ਦੇ, ਸਮਝ ਦੇ ਕਿ ਮੈਂ ਤੇਰੇ ਗੁਣ ਗਾਵਾਂ। ਹੰਕਾਰ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਹੰਕਾਰ ਦੇ ਨਾਲ ਪਰਮਾਤਮਾ ਦੀ ਦੇ ਦਰ ਦੇ ਉੱਤੇ ਨਹੀਂ ਪਹੁੰਚਿਆ ਜਾ ਸਕਣਾ। ਕੇਵਲ ਤੇ ਕੇਵਲ ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਹੀ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਿਆ ਜਾ ਸਕਣਾ। ਸਤਿਗੁਰੂ ਜੀ ਰਹਿਮਤ ਕਰਨ, ਅਸੀਂ ਵੱਧ ਤੋਂ ਵੱਧ ਪਰਮਾਤਮਾ ਦੀ ਉਸਤਤ ਵਡਿਆਈ ਗੁਣ ਗਾਈਏ ਤਾਂ ਕਿ ਮਾਲਕ ਦੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।